ਪਾਈ ਇੱਥੇ ਜਾਣਦੇ ਸੀ ਯਾਰ ਕੋਈ ਨੂੰ ਦੱਸਦਾ ਮਾਰ ਭਾਈ ਇਹਦੀ ਬਾਈਕ ਤੇ ਲੱਗੀ ਨਹੀਂ ਘਾਡੇ ਥੱਲੇ ਰਹਿ ਆ ਵੇਖੋ ਰਾਣੀਏ ਖਾਣੇ ਭੇਜਨੇ ਆਵਾਜ਼ ਆ ਇਹ ਬੰਦਾਸੀ ਆ ਕਿੱਥੇ ਜਾਣ ਮੈਨੂੰ ਇਸ ਗੱਲ ਦਾ ਜਵਾਬ ਦੇ ਦੇ। ਇਸੇ ਕਰਕੇ ਪੰਜਾਬ ਚ ਲੋਕੀਂ ਧੀ ਜੰਮਣੋਂ ਡਰਦੇ। ਜੇ ਤੁਸੀਂ ਆਪਣੀਆਂ ਭੈਣਾਂ ਦਾ ਸਤਿਕਾਰ ਕਰਦੇ ਤਾਂ ਬਾਹਰ ਵੀ ਕਰ ਲਓ। ਐਡੀ ਕਿਹੜੀ ਗੱਲ ਹੋ ਗਈ? ਵਿਆਹ ਕਰ ਲਓ ਆਪਣੇ ਨਾਲੋਂ ਨਹੀਂ ਰਹਿ ਸਕਦੇ ਤੁਸੀਂ। ਦੂਜਿਆਂ ਦੀ ਜ਼ਿੰਦਗੀ ਦੇ ਵਿੱਚ ਦਖਲੰਦਗੀ ਕਿਉਂ ਦੇ ਰਹੇ ਹੋ? ਨਹੀਂ ਭਾਈ ਗਲਤੀ ਹੋ ਗਈ ਅੱਗੇ ਉਹ ਨਹੀਂ ਕਰਾਂ। ਆਪਣਾ ਆਧਾਰ ਕਾਰਡ ਹੈਗਾ ਜੇਬ ਚ ਤੇ ਮੈਨੂੰ ਆਧਾਰ ਕਾਰਡ ਦੀ ਫੋਟੋ ਕਾਪੀ ਦਿਓ। ਜੇ ਤੁਹਾਨੂੰ ਮੈਂ ਮਾਫੀ ਦੇ ਕੇ ਛੱਡਾਂਗਾ ਇਦਾਂ ਨਹੀਂ ਮੈਂ ਆਪਣਾ ਦੇਦਾ ਗੱਲੇ ਦਾ ਇਹਨਾਂ ਦਾ ਵੀਡੀਓ ਹੈਗਾ ਹੈਗਾ ਕੋਈ ਗੰਦੀ ਦਿਓ ਮੈਂ ਆਪਣਾ ਦੇ ਦਿਓ ਤੁਹਾਡਾ ਨਾਮ ਕੀ ਹੈ ਮੇਰਾ ਨਾਮ ਬਰੂਨ ਕੀ ਹੋਇਆ ਕੀ ਦੱਸੋ ਮੈਂ ਤਾਂ ਜਸਟ ਪਿੱਛੋਂ ਆ ਹੀ ਰਿਹਾ ਸੀਗਾ ਇਹ ਤਿੰਨ ਜਾਨੇ ਸੀਗੇ ਹਾਂਜੀ ਇਹ ਨਾ ਮੇਰੀ ਭਤੀਜੀ ਲੱਗਦੀ ਨਾਲੋਂ ਭਤੀਜੀ ਹੈ ਜੀ ਮੇਰੀ ਉਹਨਾਂ ਨੂੰ ਛੇੜਦੇ ਪਿੱਛੋਂ ਮੇਰਾ ਬ੍ਰਦਰ ਇੱਥੇ ਸੀਗਾ ਮੈਂ ਅਚਾਨਕ ਹੀ ਪਿੱਛੋਂ ਆ ਰਿਹਾ ਸੀਗਾ ਤੇ ਉਹ ਕਿਤੇ ਰੋਕ ਕੇ ਇਹ ਤਿੰਨੇ ਉਹਨੂੰ ਪੈ ਰਹੇ ਸੀ ਇਕੱਲੇ ਨੂੰ ਇਕੱਲੇ ਨੂੰ ਦੇਖ ਕੇ ਮਚਾਨਕ ਦੇਖ ਕੇ ਮੇਰਾ ਅਸ ਦੇਖ ਕੇ ਰੁਕ ਗਿਆ ਮੈਨੂੰ ਪਤਾ ਨਹੀਂ ਕੀ ਹੋਇਆ ਦੇਖਿਆ ਤੇ ਮੇਰਾ ਭਰਾ ਆਈ ਤਿੰਨੇ ਪੈ ਰਹੇ ਤੇ ਮੈਂ ਤਿੰਨਾਂ ਨੂੰ ਹੀ ਨੱਪ ਲਿਆ ਭਾਈ ਐਨੀ ਪਾਵਰ ਆਈ ਹੈ ਆਪਣੀ ਤਿੰਨਾਂ ਨੂੰ ਨੱਪ ਲਿਆ ਇਹ ਬਾਅਦ ਚ ਕਹਿੰਦੇ ਨਹੀਂ ਵਹੀ ਨਹੀਂ ਛੇੜੀ ਨਹੀਂ ਛੇੜੀ ਮੈਂ ਕਿ ਉਹਨਾਂ ਨੂੰ ਕਿਉਂ ਕੁੱਟਦੇ ਪਏ ਸੀ ਇਕੱਲੇ ਨੂੰ ਇਕੱਲੇ ਨੂੰ ਫੜ ਕੇ ਹੈਲਮਟ ਉਹਦੇ ਸਿਰ ਤੇ ਮਾਰਦੇ ਪਏ ਸੀ ਭਾਈ ਉਹਨਾਂ ਨੇ ਮਾਰਿਆ ਭਾਈ ਹੈਲਮਟ ਹੀ ਆ ਸਹੀ ਕੈਪਲੇ ਲੱਗੇ ਆ ਚੈੱਕ ਕਰਾ ਲਓ ਨਾਲੋ ਚੱਕ ਕਹਿੰਦਾ ਹੈਲਮਟ ਮਾਰਦੇ ਵੱਲੋਂ ਕੀ ਕੀਤਾ ਜਾ ਰਿਹਾ ਹੈ ਨਾ ਉਹਨੂੰ ਪਾਸੇ ਪਾ ਕੇ ਛੱਡ ਕੋਈ ਫੜੇ ਆ ਤੇ ਕੁੜੀਆਂ ਛੇੜੇ ਆ ਅੱਜ ਆ ਮੋਕੇ ਦੇਖੀ ਨਾ ਬਿਲਕੁਲ ਦਰਦ ਦੀ ਪਈ ਜੋ ਪਨਾੜਾ ਕੁੜੀਆਂ ਦਾ ਛੇੜੀਂ ਕਰਦਾ ਉਹ ਅੱਜ ਨਾ ਪਾਗਾ ਇਹ ਕੋਈ ਤੰਤੂ ਦੀ ਹੈ ਨਾ ਕੋਈ ਮੇਰਾ ਨਾਮ ਨਾ ਲਓ ਇਹੋ ਸੰਦੇਸ਼ ਨਹੀਂ ਹੈ ਭਾਈ ਇਹ ਜਾਣਦੇ ਸੀ ਯਾਰ ਆੜਿਆਣ ਕੋਈ ਨਹੀਂ ਦੱਸਦਾ ਮਾ ਆ ਭਾਈ ਜੀ ਤੂੰ ਤੋੜਾ ਨਾ ਨਾ ਭਰਾ ਵੰਦਾ ਨਹੀਂ ਘਾੜੀ ਭਾਈ ਕਿਤੇ ਲੱਗੀ ਨਹੀਂ ਘਾੜੇ ਆ ਵੇਖੋ ਯਾਰ ਲਾਣੀਆਂ ਖਾਣੇ ਵੇਜਨੇ ਵਾਹ ਲੋ ਇਹ ਬੱਦਸੀ ਕਿੱਥੇ ਜਾਣ ਮੈਨੂੰ ਇਸ ਗੱਲ ਦਾ ਜਵਾਬ ਦੇ ਦਿਓ ਇਸੇ ਕਰਕੇ ਪੰਜਾਬ ਚ ਲੋਕੀ ਧੀ ਜੰਮਣੋਂ ਡਰਦੇ ਜੇ ਤੁਸੀਂ ਆਪਣੀਆਂ ਭੈਣਾਂ ਦਾ ਸਤਿਕਾਰ ਕਰਦੇ ਤੇ ਬਾਹਰ ਵੀ ਕਰ ਲੋ। ਐਡੀ ਕਿਹੜੀ ਗੱਲ ਹੋ ਗਈ? ਵਿਆਹ ਕਰ ਲਓ ਆਪਣੇ ਨਾਲੋਂ ਨਹੀਂ ਰਹਿ ਸਕਦੇ ਤੁਸੀਂ। ਦੂਜਿਆਂ ਦੀ ਜ਼ਿੰਦਗੀ ਦੇ ਵਿੱਚ ਦਖਲੰਦਗੀ ਕਿਉਂ ਦੇ ਰਹੇ ਹੋ? ਨਹੀਂ ਭਾਈ ਗਲਤੀ ਹੋ ਗਈ ਅੱਗੇੋਂ ਨਹੀਂ ਕਰਾਂਗਾ। ਆਪਣਾ ਆਧਾਰ ਕਾਰਡ ਹੈਗਾ ਜੇਬ 'ਚ ਤੇ ਮੈਨੂੰ ਆਧਾਰ ਕਾਰਡ ਦੀ ਫੋਟੋ ਕਾਪੀ ਦਿਓ। ਫਿਰ ਤੁਹਾਨੂੰ ਮੈਂ ਮਾਫੀ ਦੇ ਕੇ ਛੱਡਾਂਗਾ ਇਦਾਂ ਨਹੀਂ। ਮੈਂ ਆਪਣਾ ਦੇਦਾ ਇਕੱਲੇ ਦਾ। ਇਹਨਾਂ ਦਾ ਵੀਡੀਓ ਹੈ। ਕੋਈ ਗੱਲ ਨਹੀਂ ਦਿਓ। ਮੈਂ ਆਪਣਾ ਦੇ ਦਿੰਦੇ ਹਾਂ। ਇਹਨਾਂ ਨੇ